ਇਹ ਰਾਸ਼ਟਰਪਤੀ ਬਣੂਗਾ ਪੁਤਿਨ ਵਾਂਗੂ। ਰਸ਼ੀਆ ਦਾ ਜਿਹੜਾ ਰਾਸ਼ਟਰਪਤੀ ਪੁਤਿਨ ਵੋਟਾਂ ਨਹੀਂ ਪੈਣ ਦਿੰਦਾ, ਜੇ ਪੈਂਦੀਆਂ ਵੀ ਨੇ ਉਸੇ ਨੂੰ ਹੀ ਪੈਂਦੀਆਂ ਨੇ ਬਸ, ਹੋਰ ਕਿਸੇ ਨੂੰ ਨਹੀਂ ਪੈ ਸਕਦੀਆਂ। ਦੋ ਹਜ਼ਾਰ ਚਾਲੀ ਤੱਕ ਪ੍ਰਧਾਨ ਰਾਸ਼ਟਰਪਤੀ ਬਣ ਕਹਤਾ ਆਪਣੇ ਆਪ ਨੂੰ, ਉਹਦੀ ਇਹ ਕਹੂਗਾ, ਫੇਰ ਨਹੀਂ ਵੋਟਾਂ ਪੈਂਦੀਆਂ, ਭੁੱਲ ਜਾਓ ਫਿਰ।
ਮੁੱਖ ਮੰਤਰੀ ਭਗਵੰਤ ਮਾਨ ਨੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀ ਤੁਲਨਾ ਰਸ਼ੀਆ ਦੇ ਰਾਸ਼ਟਰਪਤੀ ਪੁਤਿਨ ਨਾਲ ਕਰ ਦਿੱਤੀ ਹੈ। ਇਸ ਦੇ ਇਲਾਵਾ ਕਈ ਹੋਰ ਸਵਾਲ ਖੜੇ ਕੀਤੇ। ਮੁੱਖ ਮੰਤਰੀ ਭਗਵੰਤ ਮਾਨ ਲੋਕ ਸਭਾ ਹਲਕਾ ਅੰਮ੍ਰਿਤਸਰ ਵਿੱਚ ਉਮੀਦਵਾਰ ਕੁਲਦੀਪ ਸਿੰਘ ਧਾਲੀਵਾਲ ਦੇ ਹੱਕ 'ਚ ਪ੍ਰਚਾਰ ਕਰ ਰਹੇ ਸਨ, ਉਦੋਂ ਉਹਨਾਂ ਨੇ ਬੋਲ ਬੋਲੇ।
ਸੋ ਆਓ ਆਪਾਂ ਇਕੱਠੇ ਹੋ ਕੇ ਨਵੀਂ ਕਹਾਣੀ ਲਿਖੀਏ, ਦੇਸ਼ ਨੂੰ ਬਚਾ ਲਈਏ, ਸੰਵਿਧਾਨ ਨੂੰ ਬਚਾ ਲਈਏ। ਬਾਬਾ ਸਾਹਿਬ ਅੰਬੇਦਕਰ ਦਾ ਲਿਖਿਆ ਹੋਇਆ ਸੰਵਿਧਾਨ ਹੈ, ਉਹਨੂੰ ਖਤਰਾ ਹੈ, ਉਹਨੂੰ ਬਦਲ ਦੇਣਗੇ ਇਹ। ਇਹ ਰਾਸ਼ਟਰਪਤੀ ਬਣੂਗਾ ਪੁਤਿਨ ਵਾਂਗੂ। ਰਸ਼ੀਆ ਦਾ ਜਿਹੜਾ ਰਾਸ਼ਟਰਪਤੀ ਪੁਤਿਨ ਵੋਟਾਂ ਨਹੀਂ ਪੈਣ ਦਿੰਦਾ, ਜੇ ਪੈਂਦੀਆਂ ਵੀ ਨੇ ਉਸੇ ਨੂੰ ਹੀ ਪੈਂਦੀਆਂ ਨੇ ਬਸ, ਹੋਰ ਕਿਸੇ ਨੂੰ ਨਹੀਂ ਪੈ ਸਕਦੀਆਂ। ਚਾ ਦੋ ਹਜ਼ਾਰ ਚਾਲੀ ਤੱਕ ਪ੍ਰਧਾਨ ਰਾਸ਼ਟਰਪਤੀ ਬਣ ਕਹਤਾ ਆਪਣੇ ਆਪ ਨੂੰ, ਉਹਦੀ ਇਹ ਕਹੂਗਾ, ਫੇਰ ਨਹੀਂ ਵੋਟਾਂ ਪੈਂਦੀਆਂ, ਭੁੱਲ ਜਾਓ ਫਿਰ। ਫਿਰ ਮੁੱਖ ਮੰਤਰੀ, ਮੰਤਰੀ ਸਭ ਖਤਮ, ਸਾਰਾ ਇੱਕੋ ਹੀ ਰਾਸ਼ਟਰਪਤੀ ਚਲਾਇਆ ਕਰੂਗਾ। ਔਰ ਕੌਣ ਰਾਸ਼ਟਰਪਤੀ? ਉਹ ਜਿਹੜੇ ਜਿਹੜੇ ਧਰਮ ਦੇ ਨਾਂ ਤੇ ਲੋਕਾਂ ਨੂੰ ਲੜਾਉਂਦੇ ਆ। Punjab ਦੇ ਵਿੱਚ ਵੀ ਕੋਸ਼ਿਸ਼ ਕਰ ਰਹੇ ਨੇ ਕਿ ਹਿੰਦੂ ਸਿੱਖ ਹੋ ਜੇ। ਮੈਂ ਕਿਹਾ ਨਾ, Punjab ਦੀ ਧਰਤੀ ਇੰਨੀ ਉਪਜਾਊ ਹੈ, ਜਿਹੜਾ ਵੀ ਦਾਣਾ ਸਿੱਟ ਦੋਗੇ ਉੱਗ ਜੂਗਾ, ਪਰ ਨਫ਼ਰਤ ਦਾ ਬੀਜ ਇੱਥੇ ਉੱਗ ਨਹੀਂ ਸਕਦਾ। ਮੈਂ ਇਹ ਕਹਿਣਾ, ਨਫ਼ਰਤ ਦਾ ਬੀਜ ਉੱਗਣ ਵੀ ਨਹੀਂ ਦੇਣਾ ਅਸੀਂ ਇੱਥੇ। ਇੱਥੇ ਅਸੀਂ ਸਾਡੇ ਹਿੰਦੂ ਸਿੱਖ ਭਾਈਚਾਰੇ ਤੇ ਗੋਲੀਆਂ ਵੀ ਚੱਲੀਆਂ, ਬੰਬ ਵੀ ਫਟੇ ਆ, ਪਰ ਸਾਡਾ ਭਾਈਚਾਰਾ ਨਹੀਂ ਟੁੱਟਿਆ। ਅਸੀਂ ਆਪਣੀਆਂ ਈਦਾਂ, ਅਸੀਂ ਆਪਣੇ ਗੁਰਪੁਰਬ, ਅਸੀਂ ਆਪਣੀਆਂ ਰਾਮਨੌਮੀਆਂ, ਅਸੀਂ ਆਪਣੇ ਹਨੂਮਾਨ ਜਯੰਤੀਆਂ ਇਕੱਠੇ ਮਨਾਉਂਦੇ ਹਾਂ ਸਾਰੇ। ਸਾਨੂੰ ਨਹੀਂ ਤੁਸੀਂ ਤੋੜ ਸਕਦੇ। ਕੋਸ਼ਿਸ਼ ਨਾ ਕਰਿਓ Punjab ਦੇ ਵਿੱਚ ਇਸ ਤਰ੍ਹਾਂ ਦੀ ਫਿੱਕ ਪਾਉਣ ਦੀ। ਸੋ ਇਹਨਾਂ ਨੂੰ ਜਵਾਬ ਦਿਓ, ਇਹਨਾਂ ਨੂੰ ਜਵਾਬ ਵੋਟ ਨਾਲ ਦਿੱਤਾ ਜਾ ਸਕਦਾ। ਸੋ ਇੱਕ ਜੂਨ ਨੂੰ ਝਾੜੂ ਵਾਲਾ ਬਟਨ ਦੱਬਣਾ ਹੈ। ਤੇ ਮੈਂ ਇਸ ਨਗਰੀ ਚ ਆਇਆ, ਮੈਂ ਚਾਹੁੰਦਾ, ਮੇਰੀ ਦਿਲੋਂ ਇੱਛਾ ਹੈ, ਚਾਰ ਜੂਨ ਨੂੰ ਅੱਠ ਵਜੇ ਟੀਵੀ ਵਾਲੇ ਆ ਜਾਂਦੇ ਨੇ, ਸਾਢੇ ਅੱਠ ਵਜੇ ਪਹਿਲਾ ਰੁਝਾਨ ਆ ਜਾਂਦਾ। ਮੈਂ ਚਾਹੁੰਦਾ ਕਿ ਪਹਿਲਾ ਰੁਝਾਨ ਇਹ ਗੁਰੂ ਕੀ ਨਗਰੀ ਤੋਂ ਆਵੇ, ਆ ਮਾਝੇ ਵਾਲੇ ਪਾਸਿਓਂ ਆਵੇ।
ਅੰਮ੍ਰਿਤਸਰ ਵੀ Punjab ਦੀ ਹੌਟ ਸੀਟ ਹੈ, ਕਿਉਂਕਿ ਇੱਥੇ ਆਮ ਆਦਮੀ ਪਾਰਟੀ ਨੇ ਉਤਾਰੇ ਨੇ ਕੈਬਨਿਟ ਮੰਤਰੀ ਕੁਲਦੀਪ ਸਿੰਘ ਧਾਲੀਵਾਲ, ਜਦੋਂ ਕਿ ਕਾਂਗਰਸ ਨੇ ਮੈਦਾਨ 'ਚ ਉਤਾਰੇ ਨੇ ਮੌਜੂਦਾ ਐਮਪੀ ਗੁਰਜੀਤ ਸਿੰਘ ਔਜਲਾ, ਬੀਜੇਪੀ ਨੇ ਮੈਦਾਨ 'ਚ ਉਤਾਰੇ ਨੇ ਤਰਨਜੀਤ ਸਿੰਘ ਸੰਧੂ ਅਤੇ ਸ਼੍ਰੋਮਣੀ ਅਕਾਲੀ ਦਲ ਵੱਲੋਂ ਨੇ ਅਨਿਲ ਜੋਸ਼ੀ ਤੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਵੱਲੋਂ ਨੇ ਇਮਾਨ ਸਿੰਘ ਮਾਨ।